ਮੈਂ ਹਮੇਸ਼ਾ ਆਪਣੇ ਗਮ ਨੂੰ ਹੀ ਪਰਬਤ ਜਾਣਿਆ, ਆਪਣੀ ਹਰ ਵੇਦਨਾ ਨੂੰ ਵਾਂਗ ਕਰਵਤ ਜਾਣਿਆ। ਝਾਤ ਪਾਈ ਫਿਰ ਜਦੋਂ ਦੁੱਖਾਂ ਭਰੇ ਸੰਸਾਰ ਤੇ, ਯਾਦ ਕੀਤੇ ਚੋਜ ਫਿਰ ਨੀਲੇ ਦੇ ਸ਼ਾਹ ਸਵਾਰ ਦੇ। ਯਾਦ ਕੀਤਾ ਸਾਬਰਾਂ ਤੇ ਜਾਬਰਾਂ ਦੀ ਜੰਗ ਨੂੰ, ਯਾਦ ਕੀਤਾ ਫਿਰ ਸ਼ਹੀਦੀ ਬਾਣਿਆਂ ਦੇ ਰੰਗ ਨੂੰ। ਨਜ਼ਰ ਆਈਆਂ ਤਪਦੀਆਂ ਲੋਹਾਂ ਤੇ ਕੜਛੇ ਰੇਤ ਦੇ, ਪੱਤਰੇ ਖੁੱਲ ਗਏ ਅਚਰਜ ਗੈਬੀ ਭੇਦ ਦੇ। ਅੱਧ ਖਿੜੇ ਦੋ ਫੁੱਲ ਨੀਹਾਂ ਵਿੱਚ ਖੜੇ ਮੁਸਕਾ ਰਹੇ, ਨਵ ਖਿੜੇ ਦੋ ਗੁੱਲ ਗੜੀ ਚਮਕੌਰ ਸੱਥਰ ਲਾ ਰਹੇ। ਮਖਮਲੀ ਸੇਜਾਂ ਦਾ ਮਾਲਕ ਕੰਡਿਆਂ ਤੇ ਸੌਂ ਰਿਹਾ, ਤਜ ਕੇ ਤਖਤੋ ਤਾਜ ਨੰਗੇ ਪੈਰ ਜੰਗਲ ਭੌਂ ਰਿਹਾ। ਯਾਦ ਆਈਆਂ ਮਾਤ ਗੁਜਰੀ ਜੀ ਦੀਆਂ ਦੁਸ਼ਵਾਰੀਆਂ, ਤਾ ਉਮਰ ਸਿੰਜੀਆਂ ਜਿਨ੍ਹਾਂ ਬਲਿਦਾਨ ਰੂਪੀ ਕਿਆਰੀਆਂ। ਹਿੰਦ ਦੀ ਚਾਦਰ ਦੀ ਕਿਧਰੇ ਹੋ ਰਹੀ ਜੈਕਾਰ ਹੈ, ਬਣ ਗਈ ਪਾਵਨ ਸ਼ਹਾਦਤ ਅਣਖ ਦੀ ਲਲਕਾਰ ਹੈ। ਨਾਸਰੋ ਮਨਸੂਰ ਨੇ ਫਿਰ ਸਾਜਿਆ ਹੈ ਖਾਲਸਾ, ਚਾਉ ਜੂਝਣ ਦਾ ਹੈ ਜਿਸ ਦੀ ਹੋਰ ਨਾ ਕੋਈ ਲਾਲਸਾ। ਯਾਦ ਆਏ ਸ਼ੇਰ ਭੁੱਖੇ ਕਾਠੀਆਂ ਤੇ ਸੌਂ ਰਹੇ, ਵਣੋ ਵਣ ਖਾਨਾ ਬਦੋਸ਼ਾਂ ਵਾਂਗ ਸੂਰੇ ਭੌਂ ਰਹੇ। ਧੰਨ ਹਨ ਮਾਵਾਂ ਗਲਾਂ ਵਿੱਚ ਬੋਟੀਆਂ ਦੇ ਹਾਰ ਨੇ, ਫੇਰ ਵੀ ਭਾਣੇ ਨੂੰ ਮਿੱਠਾ ਜਾਣ ਸ਼ੁਕਰ ਗੁਜ਼ਾਰ ਨੇ।
ਯਾਦ ਆਈਆਂ ਜਾਬਰਾਂ ਕਾਇਰਾਂ ਦੀਆਂ ਮਨਮਾਨੀਆਂ, ਯਾਦ ਆਈਆਂ ਦੁੱਧ ਮੂੰਹੇ ਲਾਲਾਂ ਦੀਆਂ ਕੁਰਬਾਨੀਆਂ। ਪਾਕ ਰਸੀਏ ਸੰਤ ਆਰਿਆਂ ਨਾਲ ਚੀਰੇ ਜਾ ਰਹੇ, ਖਾਲਸੇ ਜਾਬਾਜ਼ ਕੋਹਲੂ ਵਿੱਚ ਨਪੀੜੇ ਜਾ ਰਹੇ। ਕੋਈ ਆਪਣਾ ਬੰਦ ਬੰਦ ਕੱਟਣ ਦਾ ਦੱਸਦਾ ਢੰਗ ਏ, ਇਹ ਸ਼ਹੀਦੀ ਸ਼ਾਨ ਦੇ ਸਾਵੇਂ ਕਜਾਵੀ ਦੰਗ ਏ। ਉਹ ਕੋਈ ਮਰ ਜੀਵੜਾ ਹੁੰਦਾ ਪਿਆ ਦੋ ਫਾੜ ਹੈ, ਨਾਮ ਦੇ ਰੰਗਾਂ 'ਚ ਉਹਦੀ ਫੜਕਦੀ ਹਰ ਨਾੜ ਹੈ। ਵੇਖਿਆ ਫਿਰ ਨੇਜ਼ਿਆਂ ਤੇ ਸੀਸ ਟੰਗੇ ਜਾ ਰਹੇ, ਰਤ ਬੇਦੋਸ਼ੀ ਵਹਾ ਕੇ ਹੱਥ ਰੰਗੇ ਜਾ ਰਹੇ। ਕੇਸ ਧਾਰੀ ਸਿਰਾਂ ਦੀ ਹੈ ਫਸਲ ਕੱਟੀ ਜਾ ਰਹੀ, ਅਣਖੀਆਂ ਦੇ ਧਰਮ ਦੀ ਕੀਮਤ ਹੈ ਵੱਟੀ ਜਾ ਰਹੀ। ਵੇਖ ਕੇ ਸਾਕੇ ਇਹ ਨਿਜ ਪੀੜਾ ਨਿਗੁਣੀ ਹੋ ਗਈ, ਕੰਡਿਆਂ ਤੱਕ ਛਲਕਦੀ ਮੈਂ ਬਹੁਤ ਊਣੀ ਹੋ ਗਈ। ਅੰਸ਼ ਹਾਂ ਮੈਂ ਵੀ ਇਸੇ ਸਿਰ ਲੱਥ ਖਾਲਸਾ ਪੰਥ ਦੀ, ਰੁਮਕਣਾ ਚਾਨਣ ਮੇਰੇ ਅੰਦਰ ਸ਼੍ਰੀ ਗੁਰੂ ਗ੍ਰੰਥ ਦਾ। ਜਾਗਿਆ ਅਹਿਸਾਸ ਫਿਰ ਕਿ ਉਹ ਤਾਂ ਮੇਰਾ ਮੀਤ ਹੈ, ਦਰਦ ਗਮ ਹੰਝੂ ਹਿਜਰ ਇਹ ਵੀ ਤਾਂ ਉਸ ਦੀ ਪ੍ਰੀਤ ਹੈ। ਉਹੀ ਜਾਣੇ ਹੁਕਮ ਉਸ ਦਾ, ਉਸ ਦੀਆਂ ਅਜਮਾਇਸ਼ਾਂ, ਸੁੱਖ ਖੁਸ਼ੀ ਗਮ ਰੰਗ ਸਾਰੇ ਉਸ ਦੀਆਂ ਪੈਮਾਇਸ਼ਾਂ। ਮੈਂ ਨਾ ਜਾਣਾ ਰਾਜ ਉਸ ਦਾ, ਉਸ ਦੀ ਜੋ ਵੀ ਰਜ਼ਾ, ਉਸ ਇਲਾਹੀ ਹੁਕਮ ਸਾਵੇਂ ਝੁਕ ਗਿਆ ਮੱਥਾ ਮੇਰਾ। ਉਸ ਇਲਾਹੀ ਹੁਕਮ ਸਾਵੇਂ ਝੁਕ ਗਿਆ ਮੱਥਾ ਮੇਰਾ। ਬਿਖਮ ਹੈ ਭਾਣਾ ਤੇਰਾ, ਮੰਨਣਾ ਤਾਂ ਔਖਾ ਹੈ ਬੜਾ।
ਸਾਹਿਬਾ ਆਪੇ ਮਨਾ ਲੈ, ਆਪ ਹੀ ਕਰਕੇ ਦਇਆ। ਸਾਹਿਬਾ ਆਪੇ ਮਨਾ ਲੈ, ਆਪ ਹੀ ਕਰਕੇ ਦਇਆ, ਆਪ ਹੀ ਕਰਕੇ ਦਇਆ।